ਅਸੀਂ ਛੱਬੀ ਜਨਵਰੀ ਮਨਾ ਰਹੇ ਹਾਂ, ਪਰ ਇਹ ਦਿਨ ਚੌਵੀ ਜਨਵਰੀ ਤੋਂ ਲੈ ਕੇ ਉਨੱਤੀ ਜਨਵਰੀ ਤੱਕ ਪੂਰੇ ਧੂਮ-ਧਾਮ ਦੇ ਨਾਲ ਇਹ ਦਿਨ ਨੂੰ ਯਾਦ ਕੀਤਾ ਜਾਂਦਾ ਹੈ।
ਸਤਿਕਾਰਯੋਗ ਪ੍ਰਿੰਸੀਪਲ ਸਾਹਿਬ, ਬਾਹਰੋਂ ਆਏ ਪਤਵੰਤ ਸੱਜਣ, ਸਮੂਹ ਸਟਾਫ ਮੈਂਬਰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਮੈਂ ਸਾਰੇ ਬੱਚਿਆਂ ਨੂੰ, ਸਾਰੇ ਸਟਾਫ ਮੈਂਬਰ ਨੂੰ, ਜਿਹੜੇ ਬਾਹਰ ਸੱਜਣ ਆਏ ਆ, ਗਣਤੰਤਰ ਦਿਵਸ ਦੀ ਬਹੁਤ ਬਹੁਤ ਵਧਾਈ ਦਿੰਦੀ।
प्रिंसिपल मैम, शिक्षकगण और मेरे प्यारे देशवासियों, सभी को पहले सबसे मेरी ओर से गणतंत्र दिवस की हार्दिक शुभकामनाएं। भारत, हिंदुस्तान या भारतवर्ष किसी भी नाम से पुकारें, लेकिन हर भारतवासी के मन में एक ही भाव होता है, सारे जहां से अच्छा हिंदुस्तान हमारा।
आज़ाद हुआ था, आज़ादी का राज हुआ था, वीरों ने कुर्बानी दी थी, तब भारत आज़ाद हुआ था।
And my dear fellow students, good morning to all of you. Today we gather here to celebrate the seventy-sixth Republic Day of our great nation. This day holds immense significance in the history of our country.
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਅਨੁਪ੍ਰੀਤ ਕੌਰ ਹੈ ਅਤੇ ਮੈਂ ਅੱਠਵੀਂ ਬੀ ਜਮਾਤ ਦੀ ਵਿਦਿਆਰਥਣ ਅੱਜ ਤੁਹਾਡੇ ਸਾਹਮਣੇ ਇੱਕ ਗੀਤ ਪੇਸ਼ ਕਰਨ ਜਾ ਰਹੀ ਹਾਂ। ਬੂਰ ਪਿਆ ਕਣਕਾਂ ਨੂੰ ਮਾਏ ਤੇ ਵਿੱਚ ਬਾਗੀ ਅੰਬੀਆਂ ਪੱਕੀਆਂ, ਅੱਗ ਦੇ ਭਾਂਬੜ ਵਰਗੀਆਂ ਧੀਆਂ ਨੀ ਤੂੰ ਸਾਂਭ ਬੁੱਕਲ ਵਿੱਚ ਰੱਖੀਆਂ। ਗਿਣਵੇਂ ਦਿਨਾਂ ਦੀਆਂ ਸਾਂਝਾਂ ਵੇ ਬਾਬੁਲ ਅਸਾਂ ਸਿਦਕਾਂ ਨਾਲ ਹੰਢਾਈਆਂ, ਕੂੰਜਾਂ ਵਾਂਗ ਪਰਾਹੁਣੀਆਂ ਧੀਆਂ ਤੇਰੇ ਵਿਹੜੇ ਦੋ ਦਿਨ ਆਈਆਂ।
ऐ वतन वतन मेरे आबाद रहे तू, मैं जहाँ रहूं जहाँ बेयाद रहे तू। संदेशे आते हैं हमें तड़फाते हैं, जो चिट्ठी आती है वो पूछे जाती है कि घर कब आओगे, कि घर कब आओगे, लिखो कब आओगे, कि तुम बिन ये घर सूना सूना है।
जाने ना हमको ये जमाना।
चाहो तो हमको आजमाना।
तो एक चिंगारी मंगल पांडे ने सुलगाई थी। ये अलग बात है कि उन्हें उन्होंने सफलता नहीं पाई थी।
ਅਸੀਂ ਪ੍ਰਣ ਲੈਂਦੇ ਹਾਂ ਕਿ ਅਸੀਂ ਆਪਣੇ ਦੇਸ਼ ਨੂੰ ਤਰੱਕੀ ਦੀਆਂ ਰਾਹਾਂ ਤੇ ਲੈ ਕੇ ਜਾਵਾਂਗੇ। ਸਰਦਾਰ ਸਰ, ਹਾਲੀ ਸਾਰੀ ਕਹਿੰਦੇ ਹੋ ਤੇ ਪਲੀਜ਼ ਮੈਂ ਤੁਹਾਨੂੰ ਰਿਕੁਐਸਟ ਕਰਦੀ ਹਾਂ ਕਿ ਤੁਸੀਂ ਸਟੇਜ ਤੇ ਆ ਕੇ ਸਾਨੂੰ ਦੋ ਸ਼ਬਦ ਦੱਸੋ।
ਬਹੁਤ ਹੀ ਸਤਿਕਾਰਯੋਗ ਪ੍ਰਿੰਸੀਪਲ ਮੈਡਮ ਤੇ ਹੋਰ ਸਾਡੇ ਅਧਿਆਪਕ ਸਾਥੀ, ਮੇਰੇ ਪਿੰਡ ਦੀ ਪੰਚਾਇਤ, ਅੱਜ ਜਦੋਂ ਮੈਂ ਆਪਣੇ ਪਿੰਡ ਦੇ ਬੱਚਿਆਂ ਨੂੰ ਗਣਤੰਤਰ ਦਿਵਸ ਤੇ ਗਾਉਂਦਿਆਂ ਸੁਣਿਆ ਤੇ ਆਹ ਕਮਰਿਆਂ 'ਚ ਮੈਨੂੰ ਆਪ ਦਾ ਬਚਪਨ ਯਾਦ ਆਇਆ ਜਿਹੜੇ ਅੱਜ ਢਾਏ ਪਏ। ਇੱਥੇ ਹੀ ਮੈਂ ਅੱਠਵੀਂ ਕੀਤੀ, ਫਿਰ ਦਸਵੀਂ ਕੀਤੀ, ਫਿਰ ਭਰਤੀ ਹੋ ਗਈ।
ਨਵੇਂ ਕਿਲੇ ਦਾ ਸਾਰਾ ਪਰਿਵਾਰ ਇੱਥੇ ਇਕੱਠੇ ਹੋਏ ਹੈ ਆਪਣਾ ਗਣਤੰਤਰ ਦਿਵਸ ਮਨਾਉਣ ਵਾਸਤੇ।
ਇਸ ਦਿਨ ਤੇ ਜੀ ਆਇਆਂ, ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਜੋ ਵੀ ਤੁਹਾਡੇ ਸਕੂਲ ਦੀ ਕੋਈ ਵੀ ਮੰਗ ਆ, ਮੈਂ ਪ੍ਰਿੰਸੀਪਲ ਮੈਡਮ ਨੂੰ ਕਹਿਣਾ ਵੀ ਉਹ ਮੈਨੂੰ ਲਿਖਤੀ ਰੂਪ ਦੇ ਦੇਣ, ਕੀ ਕਰਨਾ। ਸਾਡੀ ਪੰਚਾਇਤ ਅਸੀਂ ਤੁਹਾਡੇ ਨਾਲ ਆ।
ਹਾਂਜੀ, ਬੱਚੇ ਸਾਰੇ ਲਾਈਨ ਵਾਈਜ਼ ਆਉਣਗੇ ਬੇਟੇ, ਲੱਡੂ ਪ੍ਰਾਪਤ ਕਰਨਗੇ। ਸਰਪੰਚ ਸਾਹਿਬ ਨੂੰ ਆ ਜਾਓ, ਦੋ ਦੋ ਲੱਡੂ ਖਾ ਕੇ ਦੱਸਣੇ ਕੋਈ ਸਵਾਦ ਲੱਗੇ।